ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ, ਅੱਜ 13, ਕੱਲ੍ਹ 14, ਇਹ 2 ਦਿਨ ਵੀਰੋ ਅਪ੍ਰੈਲ, ਜੋ ਕਿ ਇਹ 2 ਦਿਨ ਹੋਣਗੇ ਵੀਰੋ। ਆਉਣ ਵਾਲੇ 48 ਘੰਟੇ ਦੀ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ 48 ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਕੀ ਕੀ ਕਰਵਟ ਲੈ ਕੇ ਆਵੇਗਾ, ਕਿੰਨਾ ਖੇਤਰਾਂ ਦੇ ਵਿੱਚ ਗਰਜ ਚਮਕ, ਮੀਂਹ, ਹਨੇਰੀ, ਇੱਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਸੋ ਵੀਰੋ, ਆਪਾਂ ਇਹ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਅੱਜ ਆਪਾਂ 13 ਅਪ੍ਰੈਲ ਦੀ ਗੱਲ ਕਰਦੇ ਹਾਂ। 13 ਅਪ੍ਰੈਲ ਨੂੰ ਤਕਰੀਬਨ ਸਵੇਰ ਦੇ ਸਮੇਂ ਤੋਂ ਹੀ ਲੈ ਕੇ ਜੋ ਪੰਜਾਬ ਦੇ ਵੀਰੋ, ਖਾਸ ਕਰ ਮਾਝੇ ਦੁਆਬੇ ਦੇ ਖੇਤਰ ਨੇ, ਜਿਵੇਂ ਕਿ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਤੇ ਜੋ ਪੰਜਾਬ ਦੇ ਪੱਛਮੀ ਖੇਤਰ ਨੇ, ਫਿਰੋਜ਼ਪੁਰ, ਫਰੀਦਕੋਟ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਮੁਕਤਸਰ ਸਾਹਿਬ ਤੱਕ ਆਪਾਂ ਨੂੰ ਵੀਰੋ ਸਵੇਰ ਦੇ ਸਮੇਂ ਤੋਂ ਹੀ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲੇਗਾ। ਬੱਦਲਵਾਈ ਦੇ ਨਾਲ ਵੀਰੋ ਤੇ ਤੇਜ਼ ਹਵਾ ਵੀ ਚੱਲ ਸਕਦੀ ਹੈ ਤੇ ਵੀਰੋ ਹਨੇਰੀ ਨੁਮਾ ਮਾਹੌਲ ਜਿਹਾ ਬਣਿਆ ਰਹੇਗਾ, ਜਿਵੇਂ ਕਿ ਹੁੰਮਸ ਵਾਲਾ ਮਾਹੌਲ ਵੀਰੋ, ਗਰਮੀ ਬਣੀ ਰਹੇਗੀ ਤੇ ਜਿਵੇਂ ਅਸਮਾਨ 'ਤੇ ਰੇਤਾ ਚੜ੍ਹਿਆ ਹੁੰਦਾ ਵੀਰੋ, ਇੱਦਾਂ ਦਾ ਆਪਾਂ ਨੂੰ ਮਾਹੌਲ ਦੇਖਣ ਨੂੰ ਮਿਲਿਆ, ਕਿਉਂਕਿ ਹਨੇਰੀ ਆਉਣ ਦੇ ਆਸਾਰ ਬਣੇ ਹੋਏ ਨੇ। ਦੁਪਹਿਰ ਤੋਂ ਬਾਅਦ ਵੀਰੋ ਪੰਜਾਬ ਦੇ ਮੌਸਮ ਦੇ ਵਿੱਚ ਆਪਾਂ ਨੂੰ ਹੋਰ ਬਦਲਾਅ ਦੇਖਣ ਨੂੰ ਮਿਲੇਗਾ। ਇਹ ਸਿਸਟਮ ਅੱਗੇ ਵੱਧਦਾ ਵੱਧਦਾ ਪੰਜਾਬ ਦੇ ਵੀਰੋ ਜੋ ਕਿ ਦੱਖਣੀ ਭਾਗ ਹੋਣਗੇ ਤੇ ਪੂਰਬੀ ਭਾਗ ਨੇ, ਜਿਵੇਂ ਕਿ ਚੰਡੀਗੜ੍ਹ, ਮੋਹਾਲੀ, ਫਤਿਹਗੜ੍ਹ ਸਾਹਿਬ ਵਗੈਰਾ, ਇਹਨਾਂ ਏਰੀਆ ਦੇ ਵਿੱਚ ਵੀ ਇਹ ਸਿਸਟਮ ਵੀਰੋ ਦੁਪਹਿਰ ਦੇ ਸਮੇਂ ਤੱਕ ਆਪਣੀ ਦਸਤਕ ਦੇਵੇਗਾ ਤੇ ਦੁਪਹਿਰ ਤੋਂ ਬਾਅਦ ਆਉਂਦੇ ਘੰਟਿਆਂ ਦੇ ਵਿੱਚ ਵੀਰੋ ਸ਼ਾਮ ਦੇ ਨੇੜੇ ਤੇੜੇ ਇਹ ਜੋ ਪੰਜਾਬ ਦੇ ਦੱਖਣੀ ਭਾਗ ਨੇ ਵੀਰੋ, ਜੋ ਕਿ ਲਾਸਟ 'ਤੇ ਆ ਜਾਂਦੇ ਨੇ ਪੰਜਾਬ ਦੇ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਬੱਦਲਵਾਈ ਦੇ ਨਾਲ ਬਰਸਾਤੀ ਗਤੀਵਿਧੀਆਂ ਮੀਂਹ ਦੀਆਂ ਦੇਖਣ ਨੂੰ ਮਿਲਣਗੀਆਂ ਤੇ ਵੀਰੋ ਤੇਜ਼ ਹਵਾ ਹਨੇਰੀ ਚੱਲਣ ਦੇ ਆਸਾਰ ਬਣੇ ਹੋਏ ਨੇ ਤੇ ਇੱਕਾ ਦੁੱਕਾ ਥਾਵਾਂ 'ਤੇ ਆਪਾਂ ਗੜੇਮਾਰੀ ਤੋਂ ਵੀ ਇਨਕਾਰ ਵੀਰੋ ਨਹੀਂ ਕਰ ਸਕਦੇ, ਕਿਉਂਕਿ ਜੋ ਟੈਂਪਰੇਚਰ ਨੇ ਤਕਰੀਬਨ ਪਿਛਲੇ ਦਿਨੀ 40 ਦੇ ਆਸ-ਪਾਸ ਪਹੁੰਚ ਗਏ ਸੀ। ਹੁਣ ਇੱਕ ਆਉਂਦੇ ਦਿਨਾਂ ਦੇ ਵਿੱਚ ਵੀਰੋ, ਅੱਜ ਕੱਲ੍ਹ ਦੇ ਵਿੱਚ ਟੈਂਪਰੇਚਰ ਨੇ ਜੋ 7-8 ਡਿਗਰੀ ਥੱਲੇ ਆਉਣਗੇ। ਜਦੋਂ ਇੱਕਦਮ ਟੈਂਪਰੇਚਰ ਘੱਟਦੇ ਨੇ ਵੀਰੋ, ਉਦੋਂ ਗੜੇਮਾਰੀ ਦੀ ਸੰਭਾਵਨਾ ਬਣ ਜਾਂਦੀ ਹੈ। ਸੋ ਵੀਰੋ, ਇਹ ਸਿਸਟਮ ਦੇ ਚੱਲਦੇ ਆਪਾਂ ਨੂੰ 13, 14 ਅਤੇ 15 ਵੀਰੋ, ਇਹ 3 ਦਿਨ ਜੋ ਪੰਜਾਬ ਦੇ ਮੌਸਮ ਦੇ ਵਿੱਚ ਵੀਰੋ ਬਹੁਤ ਵੱਡੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਖਾਸ ਕਰ ਵੀਰੋ ਜੋ ਸਿਸਟਮ ਦਾ ਅਸਰ ਹੈ ਜ਼ਿਆਦਾ ਮਾਝੇ ਦੁਆਬੇ ਦੇ ਖੇਤਰਾਂ ਵਿੱਚ ਮਿਲੇਗਾ ਦੇਖਣ ਨੂੰ। ਮੱਧ ਪੰਜਾਬ ਤੱਕ ਦਾ ਏਰੀਆ, ਜਿਵੇਂ ਕਿ ਮੋਗਾ, ਬਰਨਾਲਾ, ਇਹ ਖੇਤਰ ਪੰਜਾਬ ਦੇ ਸੈਂਟਰ 'ਚ ਆ ਗਏ ਵੀਰੋ, ਇਹਨਾਂ ਖੇਤਰਾਂ ਤੱਕ ਥੋੜ੍ਹਾ ਜਿਹਾ ਆਪਾਂ ਨੂੰ ਜ਼ਿਆਦਾ ਪ੍ਰਭਾਵ ਦੇਖਣ ਨੂੰ ਮਿਲੇਗਾ। ਪਰ ਜੋ ਪੰਜਾਬ ਦੇ ਦੱਖਣੀ ਭਾਗ ਨੇ, ਬਠਿੰਡਾ, ਮਾਨਸਾ, ਬਰਨਾਲੇ ਤੋਂ ਇੱਧਰਲੇ ਸਾਈਡ ਦੇ ਵੀਰੋ, ਹਰਿਆਣੇ ਦੇ ਨਾਲ ਲੱਗਦੇ ਏਰੀਏ ਨੇ, ਇਹਨਾਂ ਖੇਤਰਾਂ ਦੇ ਵਿੱਚ ਉਹਨਾਂ ਖੇਤਰਾਂ ਦੇ ਮੁਕਾਬਲੇ ਥੋੜ੍ਹਾ ਜਿਹਾ ਅਸਰ ਆਪਾਂ ਨੂੰ ਘੱਟ ਦੇਖਣ ਨੂੰ ਮਿਲੇਗਾ। ਬੱਦਲਵਾਈ ਸਾਰੇ ਹੀ ਪੰਜਾਬ ਦੇ ਉੱਪਰ ਦੀ ਗੁਜ਼ਰੇਗੀ, ਕੋਈ ਵੀ ਐਸਾ ਜ਼ਿਲ੍ਹਾ ਨਹੀਂ ਹੋਵੇਗਾ ਜਿੱਥੇ ਬੱਦਲਵਾਈ ਨਹੀਂ ਹੋਵੇਗੀ ਵੀਰੋ। ਪਰ ਇੱਦਾਂ ਹੋ ਸਕਦਾ ਕਿ ਜ਼ਿਲ੍ਹੇ ਦੇ ਕੁਛ ਖੇਤਰਾਂ ਦੇ ਵਿੱਚ ਮੀਂਹ ਪੈ ਗਿਆ, ਕੁਛ ਭਾਗ ਮੀਂਹ ਤੋਂ ਵਾਂਝੇ ਰਹਿ ਗਏ। ਸੋ ਇੱਦਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ, ਪਰ ਓਵਰਆਲ ਆਪਾਂ ਨੂੰ 60 ਤੋਂ 70% ਖੇਤਰਾਂ ਦੇ ਵਿੱਚ ਵੀਰੋ ਬਰਸਾਤੀ ਗਤੀਵਿਧੀਆਂ ਦੇ ਨਾਲ ਹਨੇਰੀ, ਗਰਜ ਚਮਕ ਦਾ ਮਾਹੌਲ ਦੇਖਣ ਨੂੰ ਮਿਲੇਗਾ। ਸੋ ਕਿਸਾਨ ਵੀਰਾਂ ਲਈ ਦੁੱਖ ਦੀ ਗੱਲ ਹੈ ਵੀਰੋ, ਕਿਉਂਕਿ ਫਸਲਾਂ ਪੱਕੀਆਂ ਨੇ, ਵੱਢਣ ਦੀ ਕਗਾਰ 'ਤੇ ਨੇ, ਹਜੇ ਤਾਂ ਇੱਕਾ ਦੁੱਕਾ ਥਾਵਾਂ 'ਤੇ ਵਢਾਈ ਦਾ ਕੰਮ ਚੱਲਿਆ, ਤਕਰੀਬਨ 95% ਫਸਲ ਖੜ੍ਹੀ ਹੈ ਖੇਤਾਂ ਦੇ ਵਿੱਚ। ਸੋ ਵੀਰੋ, ਇਹ ਵੀ ਕਿਸਾਨ ਦੀ ਕਿਸਮਤ ਹੈ ਜੋ ਕਿ ਇੱਕ ਖੁੱਲ੍ਹੇ ਅਸਮਾਨ ਦੇ ਵਿੱਚ ਆਪਣੀ 6 ਮਹੀਨੇ ਦੀ ਮਿਹਨਤ ਖਿਲਾਰੀ ਬੈਠਾ। ਸੋ ਪਰਮਾਤਮਾ ਮਿਹਰ ਕਰੇ ਕਿ ਸਿਸਟਮ ਕੋਈ ਜ਼ਿਆਦਾ ਨੁਕਸਾਨ ਨਾ ਕਰੇ, ਖੈਰ ਸੁੱਖ ਨਾਲ ਗੁਜ਼ਰ ਜੇ। ਸੋ ਵੀਰੋ, ਅਗਲੀ ਅਪਡੇਟ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਚੈਨਲ ਨਾਲ ਬਣੇ ਰਹੋ ਜੀ।